ਬਾਬਲ ਮੇਰਾ ਵੱਡ ਸਮਰੱਥਾ, ਬਾਬਲ ਮੇਰਾ
ਵੱਡ ਸਮਰੱਥਾ।
ਕਰਨ ਕਰਨ ਪ੍ਰਭ ਹਾਰਾ, ਕਰਨ ਕਰਨ ਪ੍ਰਭ ਹਾਰਾ, ਬਾਬਲ ਮੇਰਾ
ਵੱਡ ਸਮਰੱਥਾ,
ਬਾਬਲ ਮੇਰਾ
ਵੱਡ ਸਮਰੱਥਾ।
ਹਰ ਚਰਨ ਕਮਲ ਕੀ ਟੇਕ, ਹਰ ਚਰਨ ਕਮਲ ਕੀ ਟੇਕ,
ਹਰ ਚਰਨ ਕਮਲ ਕੀ ਟੇਕ, ਹਰ ਚਰਨ ਕਮਲ ਕੀ ਟੇਕ,
ਹਰ ਚਰਨ ਕਮਲ ਕੀ ਟੇਕ, ਹਰ ਚਰਨ ਕਮਲ ਕੀ ਟੇਕ,
ਹਰ ਚਰਨ ਕਮਲ ਕੀ ਟੇਕ, ਹਰ ਚਰਨ ਕਮਲ ਕੀ ਟੇਕ।
ਸਤਿਗੁਰ ਦਿੱਤੀ ਤਿਸ ਕੈ ਬਲਰਾਮ ਜੀਓ, ਬਲਰਾਮ ਜੀਓ।
ਬਾਬਲ ਮੇਰਾ ਵੱਡ ਸਮਰੱਥਾ, ਬਾਬਲ ਮੇਰਾ ਵੱਡ ਸਮਰੱਥਾ।
ਹਰਿ ਅੰਮ੍ਰਿਤ ਭਰੇ ਭੰਡਾਰ, ਹਰਿ ਅੰਮ੍ਰਿਤ ਭਰੇ ਭੰਡਾਰ,
ਹਰਿ ਅੰਮ੍ਰਿਤ ਭਰੇ ਭੰਡਾਰ, ਹਰਿ ਅੰਮ੍ਰਿਤ ਭਰੇ ਭੰਡਾਰ,
ਹਰਿ ਅੰਮ੍ਰਿਤ ਭਰੇ ਭੰਡਾਰ, ਹਰਿ ਅੰਮ੍ਰਿਤ ਭਰੇ ਭੰਡਾਰ।
ਹਰਿ ਅੰਮ੍ਰਿਤ ਭਰੇ ਭੰਡਾਰ, ਹਰਿ ਅੰਮ੍ਰਿਤ ਭਰੇ ਭੰਡਾਰ।
ਕਿਛ ਹੈ ਕਰ ਤਿਸ ਕੈ ਬਲਰਾਮ ਜੀਓ, ਬਲਰਾਮ ਜੀਓ।
ਬਾਬਲ ਮੇਰਾ ਵੱਡ ਸਮਰੱਥਾ, ਬਾਬਲ ਮੇਰਾ ਵੱਡ ਸਮਰੱਥਾ।
ਜਿਸ ਸਿਮਰਤ ਦੁਖ ਕੋਇ ਨ ਲਾਗੈ, ਜਿਸ ਸਿਮਰਤ ਦੁਖ ਕੋਇ।
ਜਿਸ ਸਿਮਰਤ ਦੁਖ ਕੋਇ ਨ ਲਾਗੈ, ਜਿਸ ਸਿਮਰਤ ਦੁਖ ਕੋਇ।
ਜਿਸ ਸਿਮਰਤ ਦੁਖ ਕੋਇ ਨ ਲਾਗੈ, ਜਿਸ ਸਿਮਰਤ ਦੁਖ ਕੋਇ।
ਜਿਸ ਸਿਮਰਤ ਦੁਖ ਕੋਇ ਨ ਲਾਗੈ, ਜਿਸ ਸਿਮਰਤ ਦੁਖ ਕੋਇ।
ਜਲ ਪਾਰ ਉਤਾਰਾ ਬਲਰਾਮ ਜੀਓ, ਬਲਰਾਮ ਜੀਓ।
ਬਾਬਲ ਮੇਰਾ ਵੱਡ ਸਮਰੱਥਾ, ਬਾਬਲ ਮੇਰਾ ਵੱਡ ਸਮਰੱਥਾ।
ਆਦ ਜੁਗਾਦ ਭਗਤਨ ਕਾ ਰਾਖਾ, ਆਦ ਜੁਗਾਦ ਭਗਤਨ ਕਾ।
ਆਦ ਜੁਗਾਦ ਭਗਤਨ ਕਾ ਰਾਖਾ, ਆਦ ਜੁਗਾਦ ਭਗਤਨ ਕਾ।
ਆਦ ਜੁਗਾਦ ਭਗਤਨ ਕਾ ਰਾਖਾ, ਆਦ ਜੁਗਾਦ ਭਗਤਨ ਕਾ।
ਆਦ ਜੁਗਾਦ ਭਗਤਨ ਕਾ ਰਾਖਾ, ਆਦ ਜੁਗਾਦ ਭਗਤਨ ਕਾ।
ਉਸਤਤ ਕਰ ਕਰ ਜੀਵਾ ਬਲਰਾਮ ਜੀਓ, ਬਲਰਾਮ ਜੀਓ।
ਬਾਬਲ ਮੇਰਾ ਵੱਡ ਸਮਰੱਥਾ, ਬਾਬਲ ਮੇਰਾ ਵੱਡ ਸਮਰੱਥਾ।
ਨਾਨਕ ਨਾਮ ਮਹਾਰਸ ਮੀਠਾ, ਨਾਨਕ ਨਾਮ ਮਹਾਰਸ।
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 ਮਨ ਤਨ ਪੀਵਾ ਬਲਰਾਮ ਜੀਓ, ਬਲਰਾਮ ਜੀਓ।
ਬਾਬਲ ਮੇਰਾ ਵੱਡ ਸਮਰੱਥਾ, ਬਾਬਲ ਮੇਰਾ ਵੱਡ ਸਮਰੱਥਾ।
ਕਰਨ ਕਰਨ ਪ੍ਰਭ ਹਾਰਾ, ਕਰਨ ਕਰਨ ਪ੍ਰਭ ਹਾਰਾ।
ਬਾਬਲ ਮੇਰਾ ਵੱਡ ਸਮਰੱਥਾ, ਬਾਬਲ ਮੇਰਾ ਵੱਡ ਸਮਰੱਥਾ, ਬਾਬਲ ਮੇਰਾ ਵੱਡ ਸਮਰੱਥਾ।
ਜੁਗੋ ਜੁਗ ਅਟਲ ਸਾਹਿਬ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਨੂਰੀ ਹਜ਼ੂਰੀ ਅੰਦਰ ਬਿਰਾਜਮਾਨ ਗੁਰੂ ਪਿਆਰੀ, ਗੁਰੂ ਸਵਾਰੀ, ਗੁਰੂ ਰੂਪ, ਗੁਰੂ ਸਾਧ ਸੰਗਤ ਜੀਓ, ਆਓ ਸਾਰੀਆਂ ਸੰਗਤਾਂ ਜੁੜ ਮਿਲ ਕੇ ਇੱਕ ਵਾਰ ਆਪਣੀ ਰਸਨਾ ਨੂੰ ਕਰੀਏ ਪਵਿੱਤਰ। ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਦੀ ਬਖਸ਼ਿਸ਼ ਦੁਹਰਾਈਏ। ਸਾਰੀ ਸੰਗਤ ਪਿਆਰ ਸ਼ਰਧਾ ਭਾਵਨਾ ਦੇ ਨਾਲ ਦੋਵੇਂ ਹੱਥ ਜੋੜ ਕੇ ਸਾਹਿਬ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਅਦਬ ਸਤਿਕਾਰ ਸਹਿਤ ਸੀਸ ਝੁਕਾ ਕਰਕੇ ਆਪਣੀ ਰਸਨਾ ਦੁਆਰਾ ਆਖਣਾ ਕਰੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਅੱਜ ਦਾ ਮਹਾਨ ਸਮਾਗਮ ਬਾਬਾ ਜੀਵਨ ਸਿੰਘ ਜੀ ਭਾਈ ਜੈਤਾ ਰੰਗਰੇਟਾ ਗੁਰੂ ਕਾ ਬੇਟਾ, ਸਤਿਗੁਰਾਂ ਦਾ ਪਾਵਨ ਬਚਨ ਹੈ, ਬਾਬਾਣੀਆਂ ਕਹਾਣੀਆਂ ਪੁੱਤ ਸਪੁੱਤ ਕਰੇਣ। ਪਵਿੱਤਰ ਮਹਾਵਾਕਾਂ ਦੇ ਅਨੁਸਾਰ ਆਪਣੇ ਉਸ ਰਹਿਬਰ ਦਾ ਦਿਹਾੜੇ ਮਨਾ ਰਹੇ ਹੋ। babaharjindersinghji bhikhiwale, Sikh Virsa Dal Punjab, ਜਿਨ੍ਹਾਂ ਦਾ ਸਹਿਯੋਗ ਗ੍ਰੰਥੀ ਪ੍ਰਚਾਰਕ ਸੇਵਾ ਸੰਭਾਲ ਕਮੇਟੀ ਪੰਜਾਬ ਉਹ ਕਰ ਰਹੇ ਨੇ। ਹਰ ਇੱਕ ਨਗਰ ਦੇ ਵਿੱਚ ਜਾ ਕਰਕੇ ਇਹਨਾਂ ਵੱਲੋਂ ਜਿਹੜਾ ਸੰਦੇਸ਼ ਪਹੁੰਚਾਇਆ ਜਾਂਦਾ ਹੈ ਕਿ ਗੁਰੂ ਦੇ ਨਾਲ ਜੁੜੋ, ਗੁਰੂ ਵਾਲੇ ਬਣੋ। ਜਿਹੜੀ ਕੌਮ ਸਾਡੀ ਪਛੜ ਚੁੱਕੀ ਹੈ, ਜਿਹੜੀ ਕੌਮ ਸਾਡੀ ਨਿਘਾਰ ਵੱਲ ਨੂੰ ਜਾ ਚੁੱਕੀ ਹੈ, ਇਹਦੇ ਕੁਝ ਕਾਰਨ ਨੇ। ਮੈਂ ਜ਼ਿਆਦਾ ਸਮਾਂ ਨਾ ਲਵਾਂ, ਕਿਤੇ ਸਮਾਂ ਮਿਲਿਆ ਫੇਰ ਇਸ ਵਿਸ਼ੇ ਤੇ ਗੱਲ ਕਰਾਂਗੇ। ਪਰ ਅੱਜ ਬਾਹਰੋਂ ਆਈਆਂ ਸੰਗਤਾਂ, ਗੁਰਦੁਆਰਾ ਸਾਹਿਬ ਜੀ ਦੀਆਂ ਪ੍ਰਬੰਧਕ ਕਮੇਟੀਆਂ, ਨਗਰ ਪੰਚਾਇਤਾਂ ਵੱਲੋਂ ਇਕੱਠ ਤੋਂ ਵੀ ਬਾਹਲਾ ਹੋਣਾ ਸੀ, ਕਿਉਂਕਿ ਨਗਰਾਂ ਦੇ ਵਿੱਚ ਪੰਚਾਇਤੀ ਇਲੈਕਸ਼ਨ ਚੱਲ ਰਿਹਾ ਹੈ ਔਰ ਬਾਹਰ ਖੇਤਾਂ ਦੇ ਵਿੱਚ ਜਿਹੜੀ ਫਸਲ ਉਹ ਪੱਕ ਕੇ ਤਿਆਰ ਹੈ, ਕਈ ਜ਼ਿਮੀਂਦਾਰ ਭਰਾ ਫਸਲ ਵੱਢ ਰਹੇ ਨੇ। ਇਸ ਕਰਕੇ ਮੈਂ ਬੇਨਤੀ ਕਰਾਂ ਕਿ ਭਾਈ ਅੰਮ੍ਰਿਤ ਛਕੋ, ਗੁਰੂ ਵਾਲੇ ਬਣੋ, ਗੁਰੂ ਮੇਰਾ ਸੰਗ ਸਦਾ ਹੈ ਨਾਲੇ। Sikh Virsa Dal ਦਾ ਸਾਥ ਦਈਏ, ਗ੍ਰੰਥੀ ਪ੍ਰਚਾਰਕ ਸਿੰਘ ਸੇਵਾ ਸੰਭਾਲ ਕਮੇਟੀ ਦਾ ਸਾਥ ਦਈਏ, ਤਾਂ ਕਿ ਆਪਣੇ ਇਲਾਕੇ ਦੇ ਵਿੱਚੋਂ ਇਹ ਆਵਾਜ਼ ਆਵੇ ਕਿ ਮੈਂ ਉਸ ਗੁਰੂ ਦਾ ਸਿੰਘ ਹਾਂ ਜਿਸ ਗੁਰੂ ਨੇ ਬਾਬਾ ਜੀਵਨ ਸਿੰਘ ਜੀ ਨੂੰ ਛਾਤੀ ਨਾਲ ਲਾ ਕੇ ਕਿਹਾ ਸੀ, ਰੰਗਰੇਟਾ ਗੁਰੂ ਕਾ ਬੇਟਾ। ਅਸੀਂ ਉਸ ਬਚਨਾਂ ਤੇ ਪਹਿਰਾ ਦੇਣਾ, ਉਹ ਤੇ ਫੁੱਲ ਚੜਾਉਣੇ ਨੇ। ਆਓ, ਸਮਾਂ ਬੜਾ ਸੀਮਤ ਹੈ। ਇਹ ਸਾਡੀ ਜਿਹੜੀ ਆਵਾਜ਼ ਹੈ ਇਹੀ ਹੈ ਕਿ ਆਪਾਂ ਲਾਮਬੰਦ ਹੋਈਏ, ਇੱਕ ਹੋਈਏ, ਕਿਉਂਕਿ ਏਕ ਪਿਤਾ ਏਕਸ ਕੇ ਹਮ ਬਾਰਕ, ਤੂੰ ਮੇਰਾ ਗੁਰ ਹਾਈ। ਸਾਡਾ ਪਿਤਾ ਵੀ ਇੱਕ ਹੈ ਤੇ ਅਸੀਂ ਇੱਕੋ ਦੇ ਬਾਲਕ ਹਾਂ ਸਾਰੇ, ਤੇ ਸਾਨੂੰ ਕੰਮ ਵੀ ਇੱਕੋ ਹੀ ਕਰਨਾ ਚਾਹੀਦਾ, ਦੋ ਕੰਮ ਨਹੀਂ ਕਰਨੇ ਚਾਹੀਦੇ। ਉਹ ਜੋ ਸੰਦੇਸ਼ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਨੇ ਸਾਨੂੰ ਬਖਸ਼ਿਸ਼ ਕੀਤਾ, ਅਸੀਂ ਉਹ ਸੰਦੇਸ਼ ਨਗਰ ਨਗਰ ਦੇ ਵਿੱਚ, ਘਰ ਘਰ ਦੇ ਵਿੱਚ ਇਹ ਪਹੁੰਚਾਉਣਾ ਕਰੀਏ, ਜਿਹਦਾ ਤਹੱਈਆ babaharjindersinghji bhikhiwale ਜੋ ਸਟੇਜ ਤੇ ਬਿਰਾਜਮਾਨ ਨੇ, ਇਹਨਾਂ ਨੇ ਬੀੜਾ ਚੁੱਕਿਆ ਹੋਇਆ। ਮੈਂ ਹੱਥ ਬੰਨ੍ਹ ਕੇ ਸੰਗਤ ਦੇ ਚਰਨਾਂ ਵਿੱਚ ਬੇਨਤੀ ਕਰਾਂ ਕਿ ਆਓ ਰਲ ਮਿਲ ਕੇ ਇਹਨਾਂ ਦਾ ਸਾਥ ਦਈਏ, ਕਿਉਂਕਿ ਸਹਿਯੋਗ ਦੀ ਵੱਡੀ ਲੋੜ ਹੈ। ਗੁਰੂ ਪਿਆਰ ਵਾਲਿਓ, ਜਿਹੜੀ ਸੰਗਤ ਹੈ ਨਾ, ਵਿੱਚ ਸੰਗਤ ਹਰ ਪ੍ਰਭ ਵਸੈ ਜੀਓ, ਸੰਗਤ ਦੇ ਵਿੱਚ ਪਰਮੇਸ਼ਰ ਹੈ ਤੇ ਸੰਗਤ ਦੇ ਨਾਲ ਇਹ ਜਿਹੜੇ ਸਮਾਗਮ ਨੇ ਇਹ ਸੋਭਨੀਕ ਹੁੰਦੇ ਨੇ। ਭਾਈ ਜੈਤਾ ਜੀ ਜਦੋਂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦਾ ਸੀਸ ਲੈ ਕਰਕੇ ਦਿੱਲੀ ਤੋਂ ਅਨੰਦਪੁਰ ਸਾਹਿਬ ਨੂੰ ਚਾਲੇ ਪਾਤੇ, ਪੰਜਾਬ ਵੱਲ ਨੂੰ ਚਾਲੇ ਪਾਏ ਨੇ, ਪਰ ਉਧਰ ਔਰੰਗਜ਼ੇਬ ਨੂੰ ਇਹ ਸੀ ਕਿ ਗੁਰੂ ਦਾ ਕਿਹੜਾ ਐਸਾ ਸਿੱਖ ਹੋਵੇਗਾ ਜਿਹੜਾ ਆਪਣੇ ਗੁਰੂ ਦਾ ਧੜ ਤੇ ਆਪਣੇ ਗੁਰੂ ਦਾ ਸੀਸ ਇਹ ਚਾਂਦਨੀ ਚੌਕ ਵਿੱਚੋਂ ਚੁੱਕ ਕੇ ਲੈ ਕੇ ਜਾਵੇਗਾ। ਭਾਈ ਜੈਤਾ ਜੀ ਨੇ ਉਸ ਸਮੇਂ ਸਤਿਗੁਰਾਂ ਦਾ ਪਾਵਨ ਸੀਸ ਇੱਕ ਕਮਰ ਕੱਸੇ ਦੇ ਵਿੱਚ ਲਪੇਟ ਕੇ ਛਾਤੀ ਦੇ ਨਾਲ ਲਾ ਕੇ ਪੈਦਲ ਪੈਂਡਾ ਤੈਅ ਕਰਦੇ ਹੋਏ ਕੀਰਤਪੁਰ ਸਾਹਿਬ ਦੀ ਧਰਤੀ ਤੇ ਪਹੁੰਚੇ ਨੇ। ਗੁਰੂ ਪਿਆਰ ਵਾਲਿਓ, ਜਦੋਂ ਇਸ ਗੱਲ ਦਾ ਸਵੇਰੇ ਰੌਲਾ ਪੈ ਗਿਆ ਕਿ ਚਾਂਦਨੀ ਚੌਂਕ ਦੇ ਵਿੱਚੋਂ ਗੁਰੂ ਤੇਗ ਬਹਾਦਰ ਦਾ ਕੋਈ ਸੀਸ ਚੁਰਾ ਕੇ ਲੈ ਗਿਆ ਹੈ, ਔਰੰਗਜ਼ੇਬ ਬਾਦਸ਼ਾਹ ਕਹਿਣ ਲੱਗਾ ਕਿ ਉਹ ਮੌਲਵੀ ਨੂੰ ਬੁਲਾਓ ਜਿਹਦੀ ਉੱਥੇ ਡਿਊਟੀ ਸੀ। ਉਸ ਮੌਲਵੀ ਨੂੰ ਪੁੱਛਿਆ ਜਾਵੇਗਾ ਕਿ ਐਡਾ ਕਿਹੜਾ ਸੂਰਮਾ ਸੀ ਜਿਹੜਾ ਔਰੰਗਜ਼ੇਬ ਬਾਦਸ਼ਾਹ ਦਾ ਡਰਿਆ ਨਹੀਂ, ਕਿਉਂਕਿ ਔਰੰਗਜ਼ੇਬ ਬਾਦਸ਼ਾਹ ਨੇ ਕਿਹਾ ਸੀ ਕਿ ਜਿਹੜਾ ਗੁਰੂ ਤੇਗ ਬਹਾਦਰ ਸਾਹਿਬ ਦਾ ਸੀਸ ਜਾਂ ਧੜ ਲੈ ਕੇ ਜਾਵੇਗਾ ਉਹਦਾ ਹਸ਼ਰ ਵੀ ਗੁਰੂ ਤੇਗ ਬਹਾਦਰ ਵਾਲਾ ਹੋਵੇਗਾ। ਮੌਲਵੀ ਨੂੰ ਜਦੋਂ ਪੁੱਛਿਆ ਗਿਆ ਤੇ ਮੌਲਵੀ ਕਹਿਣ ਲੱਗਾ, ਜਹਾਂਪਨਾਹ ਬਾਦਸ਼ਾਹ, ਉੱਥੋਂ ਤੱਕ ਪਹੁੰਚਣਾ ਬੜਾ ਔਖਾ ਜਿਹੜਾ ਸੀਸ ਲੈ ਕੇ ਗਿਆ। ਕਹਿੰਦਾ ਐਡਾ ਕਿੱਡਾ ਕੁ ਵੱਡਾ ਉਹ ਸੂਰਮਾ ਹੈ ਜਿਹੜਾ ਸੀਸ ਲੈ ਗਿਆ, ਜਿਹਨੂੰ ਸਾਡਾ ਡਰ ਨਹੀਂ। ਮੌਲਵੀ ਕਹਿਣ ਲੱਗਾ, ਬਾਦਸ਼ਾਹ ਸਲਾਮਤ, ਉਹਦੀ ਸਿਫਤ ਸੁਣ ਕੇ ਹੋ ਸਕਦਾ ਤੁਸੀਂ ਇਹ ਜਿਗਰਾ ਹੀ ਛੱਡ ਜਾਵੋ ਕਿ ਉਸ ਨੂੰ ਕਿਸੇ ਤਰ੍ਹਾਂ ਪਕੜ ਲਈਏ। ਉਹ ਮੌਲਵੀ ਜਿਵੇਂ ਔਰੰਗਜ਼ੇਬ ਬਾਦਸ਼ਾਹ ਨੂੰ ਭਾਈ ਜੈਤੇ ਦਾ ਹੁਲੀਆ ਦੱਸਦੇ ਨੇ, ਉਸ ਸਮੇਂ ਦੇ ਵਾਰਤਾਲਾਪ ਨੂੰ ਢਾਡੀ ਜੱਥਾ ਇਉਂ ਕਹਿ ਰਿਹਾ ਜੀ।
ਕੱਦ 6 ਫੁੱਟ ਜੈਤੇ ਦਾ, ਭਰਮੇ ਅੰਗ ਜਵਾਨੀ ਚੜ੍ਹਦੀ। ਕੱਦ 6 ਫੁੱਟ ਜੈਤੇ ਦਾ, ਭਰਮੇ ਅੰਗ ਜਵਾਨੀ ਚੜ੍ਹਦੀ। ਜੈਤੇ ਰੰਗਰੇਟੇ ਦਾ, ਜੈਤੇ ਰੰਗਰੇਟੇ ਦਾ, ਹੁਲੀਆ ਲੱਗਿਆ ਮੌਲਵੀ ਦੱਸਣ। ਦਾਦੇ ਪੜਦਾਦੇ ਤੋਂ ਬਾਦਸ਼ਾਹ ਵਿੱਚ ਮਾਨ ਦੇ ਬਸਣ। ਦਾਦੇ ਪੜਦਾਦੇ ਤੋਂ ਬਾਦਸ਼ਾਹ ਵਿੱਚ ਮਾਨ ਦੇ ਬਸਣ।
ਮਜ਼੍ਹਬੀ ਸਿੱਖ ਜਾਤੀ ਹੈ, ਮਜ਼੍ਹਬੀ ਸਿੱਖ ਜਾਤੀ ਹੈ, ਕਰਨੋਂ ਗਲੀ ਚੜ੍ਹਦੇ ਹੋ ਵਰਤੀ।
ਕੱਦ 6 ਫੁੱਟ ਜੈਤੇ ਦਾ, ਭਰਮੇ ਅੰਗ ਜਵਾਨੀ ਚੜ੍ਹਦੀ। ਕੱਦ 6 ਫੁੱਟ ਜੈਤੇ ਦਾ, ਭਰਮੇ ਅੰਗ ਜਵਾਨੀ ਚੜ੍ਹਦੀ।
ਸਾਡੇ ਬਹੁਤ ਹੀ ਸਤਿਕਾਰਯੋਗ ਸੰਤ babaharjindersinghji bhikhiwale Khalsa farm ਔਰ ਜਿਨ੍ਹਾਂ ਦੀ ਬਦੌਲਤ ਇਹ ਸੇਵਕ ਜਥਾ ਆਪ ਜੀ ਦੇ ਦਰਸ਼ਨ ਕਰ ਰਿਹਾ ਹੈ, ਉਹਨਾਂ ਵੱਲੋਂ ਬਹੁਤ ਸਾਰਾ ਮਾਣ ਪਿਆਰ ਸਤਿਕਾਰ ਔਰ ਸਟੇਜ ਤੇ ਬਿਰਾਜਮਾਨ ਪੰਥ ਦੀਆਂ ਮਹਾਨ ਸ਼ਖਸੀਅਤਾਂ ਜਿਨ੍ਹਾਂ ਤੇ ਸਤਿਗੁਰਾਂ ਦੀ ਬੜੀ ਅਪਾਰ ਬਖਸ਼ਿਸ਼ ਕਿਰਪਾ ਹੈ, ਉਹਨਾਂ ਵੱਲੋਂ ਬਹੁਤ ਸਾਰਾ ਮਾਣ ਪਿਆਰ ਸਤਿਕਾਰ ਆਇਆ ਹੈ। ਵਾਹਿਗੁਰੂ ਚੜ੍ਹਦੀ ਕਲਾ ਚ ਰੱਖਣ, ਹਰ ਮੈਦਾਨ ਫਤਿਹ ਬਖਸ਼ਣ। ਸਾਹਮਣੇ ਬੈਠੀ ਸੰਗਤ ਵੱਲੋਂ ਬਹੁਤ ਸਾਰਾ ਮਾਣ ਤੇ ਪਿਆਰ ਆਇਆ। ਵਾਹਿਗੁਰੂ ਚੜ੍ਹਦੀ ਕਲਾ ਚ ਰੱਖਣ, ਹਰ ਮੈਦਾਨ ਫਤਿਹ ਬਖਸ਼ਣ, ਗੁਰਸਿੱਖੀ ਵਾਲਾ ਜੀਵਨ ਬਖਸ਼ਿਸ਼ ਕਰੇ ਪਾਤਸ਼ਾਹ। ਸੁਣੋ ਪਿਆਰ ਦੇ ਰਹਿੰਦੇ ਦੀਆਂ ਚੰਦ ਸਤਰਾਂ।
ਪੁੱਤ ਸਦਾ ਆਨੰਦ ਦਾ ਹੈ, ਮਾਂ ਦਾ ਨਾਮ ਪ੍ਰੇਮੋਂ ਲੈਂਦੇ। ਜਤ ਸਤ ਨਿਤ ਨੇਮੀ ਐ, ਸਤਿਆਬਾਦੀ ਲੋਕ ਨੇ ਕਹਿੰਦੇ। ਜਤ ਸਤ ਨਿਤ ਨੇਮੀ ਐ, ਸਤਿਆਬਾਦੀ ਲੋਕ ਨੇ ਕਹਿੰਦੇ।
ਪ੍ਰੇਮੀ ਗੁਰ ਘਰ ਦੇ ਜੀ, ਪ੍ਰੇਮੀ ਗੁਰ ਘਰ ਦੇ ਜੀ, ਮਾਤਾ ਭਜਨ ਗੁਰਾਂ ਦਾ ਕਰਦੀ। ਕੱਦ 6 ਫੁੱਟ ਜੈਤੇ ਦਾ, ਪਰਮੇ ਅੰਗ ਜਵਾਨੀ ਚੜ੍ਹਦੀ। ਕੱਦ 6 ਫੁੱਟ ਜੈਤੇ ਦਾ, ਪਰਮੇ ਅੰਗ ਜਵਾਨੀ ਚੜ੍ਹਦੀ।
ਖੱਟੀ ਪੱਗ ਸਿਰ ਤੇ ਹੈ, ਚਿੱਟਾ ਚੋਲਾ ਲਪੇਟੀ ਚਾਦਰ। ਸਹਿ ਸਹਿ ਕੇ ਪਹੁੰਚ ਗਿਆ ਜਿੱਥੇ ਸਨ ਗੁਰੂ ਤੇਗ ਬਹਾਦਰ। ਸਹਿ ਸਹਿ ਕੇ ਪਹੁੰਚ ਗਿਆ ਜਿੱਥੇ ਸਨ ਗੁਰੂ ਤੇਗ ਬਹਾਦਰ।
ਚੁੱਕ ਸੀਸ ਲੈ ਗਿਆ ਸੀ, ਰਹਿ ਗਈ ਫੌਜ ਨਮਾਜ਼ਾਂ ਪੜ੍ਹਦੀ। ਕੱਦ 6 ਫੁੱਟ ਜੈਤੇ ਦਾ, ਪਰਮੇ ਅੰਗ ਜਵਾਨੀ ਚੜ੍ਹਦੀ। ਕੱਦ 6 ਫੁੱਟ ਜੈਤੇ ਦਾ, ਪਰਮੇ ਅੰਗ ਜਵਾਨੀ ਚੜ੍ਹਦੀ।
ਰੰਗ ਮੁਸ਼ਕੀ ਗੱਭਰੂ ਦਾ, ਤਿੱਖਾ ਨੱਕ ਮੱਥੇ ਵੱਟ ਪੈਂਦਾ। ਦਿਓ ਦਾਨੋ ਵਰਗਾ ਸੀ, ਮਾੜਾ ਬੰਦਾ ਤਾਵ ਨਾ ਸਹਿੰਦਾ। ਦਿਓ ਦਾਨੋ ਵਰਗਾ ਸੀ, ਮਾੜਾ ਬੰਦਾ ਤਾਵ ਨਾ ਸਹਿੰਦਾ।
ਇੱਕ ਦੋ ਕੀ ਕਰ ਸਕਦੇ, ਇੱਕ ਦੋ ਕੀ ਕਰ ਸਕਦੇ, ਉਹਦੇ ਅੱਗੇ ਫੌਜ ਨਾ ਖੜਦੀ। ਕੱਦ 6 ਫੁੱਟ ਜੈਤੇ ਦਾ, ਪਰਮੇ ਅੰਗ ਜਵਾਨੀ ਚੜ੍ਹਦੀ। ਕੱਦ 6 ਫੁੱਟ ਜੈਤੇ ਦਾ, ਪਰਮੇ ਅੰਗ ਜਵਾਨੀ ਚੜ੍ਹਦੀ।
ਸਿਰ ਚੁੱਕ ਕੇ ਸਤਿਗੁਰ ਦਾ ਦਿੱਲੀਓਂ ਮਾਰ ਗਿਆ ਸੀ ਚਾਲਾ। ਪੜ੍ਹਦਾ ਗੁਰਬਾਣੀ ਨੂੰ ਕਹਿੰਦਾ ਮੇਰਾ ਰੱਬ ਰਖਵਾਲਾ। ਪੜ੍ਹਦਾ ਗੁਰਬਾਣੀ ਨੂੰ, ਕਹਿੰਦਾ ਮੇਰਾ ਰੱਬ ਰਖਵਾਲਾ।
ਰੁਲਦਾ ਸਿੰਘ ਆਖ ਰਿਹਾ, ਦੁਨੀਆ ਸਿਫਤ ਉਸ ਦੀ ਕਰਦੀ।
ਕੱਦ 6 ਫੁੱਟ ਜੈਤੇ ਦਾ, ਭਰਮੇ ਅੰਗ ਜਵਾਨੀ ਚੜ੍ਹਦੀ। ਕੱਦ 6 ਫੁੱਟ ਜੈਤੇ ਦਾ, ਭਰਮੇ ਅੰਗ ਜਵਾਨੀ ਚੜ੍ਹਦੀ। ਕੱਦ 6 ਫੁੱਟ ਜੈਤੇ ਦਾ, ਭਰਮੇ ਅੰਗ ਜਵਾਨੀ ਚੜ੍ਹਦੀ।
ਮੌਲਵੀ ਕਹਿਣ ਲੱਗਾ, ਕੱਦ 6 ਫੁੱਟ ਹੈ ਜੈਤੇ ਦਾ ਤੇ ਭਰਵਾਂ ਜੁੱਸਾ ਹੈ, ਜਵਾਨੀ ਹੈ, ਉਹਦਾ ਕੋਈ ਮੁਕਾਬਲਾ ਨਹੀਂ ਕਰ ਸਕਦਾ। ਕਿਉਂਕਿ ਜੋ ਵੀ ਗੁਰੂ ਦਾ ਸਿੱਖ ਗੁਰੂ ਦਾ ਬਣ ਕੇ ਚੱਲੇਗਾ, ਉਹਦਾ ਮੁਕਾਬਲਾ ਕੋਈ ਵੀ ਨਹੀਂ ਕਰ ਸਕਦਾ। ਸਮਾਂ ਸਮਾਪਤ ਹੈ। ਸਮਾਂ ਸਮਾਪਤ ਹੈ। ਮੈਂ ਇੱਕ ਵਾਰ ਫੇਰ ਬੇਨਤੀ ਕਰਾਂ ਕਿ ਆਓ ਸਾਰੀ ਸੰਗਤ, ਜਿਸ ਜਿਸ ਵੀ ਨਗਰ ਤੋਂ ਆਏ ਹੋ, ਕਿਰਪਾ ਕਰਕੇ ਸਾਡੀ ਬੇਨਤੀ ਨੂੰ ਪ੍ਰਵਾਨ ਕਰਿਓ। ਆਪੋ ਆਪਣੇ ਨਗਰ ਦੇ ਵਿੱਚ ਜਾ ਕੇ ਇਹ ਹੋਕਾ ਦਿਓ ਕਿ ਭਾਈ ਗੁਰੂ ਦੇ ਨਾਲ ਜੁੜੀਏ, ਗੁਰੂ ਦੇ ਲੜ ਲੱਗੀਏ, ਗੁਰੂ ਮੇਰਾ ਸੰਗ ਸਦਾ ਹੈ ਨਾਲੇ, ਬਾਣੇ ਤੇ ਬਾਣੀ ਦੇ ਧਾਰਨੀ ਬਣੀਏ। Sikh Virsa Dal Punjab ਔਰ ਸਾਡੇ ਵਿੱਚ ਸਟੇਜ ਤੇ ਸ਼ੋਭਤ babaharjindersinghji Khalsa Bhikhi ਵਾਲੇ, ਜਿਨ੍ਹਾਂ ਦੀ ਰਹਿਨਮਾਈ ਹੇਠ ਇਹ ਸਾਰਾ ਸਮਾਗਮ ਹੋ ਰਿਹਾ, ਉਹਨਾਂ ਦੇ ਨਾਲ ਬਾਬਾ ਇੰਦਰਬੀਰ ਸਿੰਘ ਜੀ ਟਾਂਡੀਆਂ ਵਾਲੇ ਮਹਾਂਪੁਰਸ਼ ਵੀ ਸਟੇਜ ਤੇ ਬਿਰਾਜਮਾਨ ਨੇ। ਸਹਿਯੋਗ ਦਿਓ, ਗੁਰੂ ਵਾਲੇ ਬਣੀਏ ਔਰ ਗੁਰੂ ਦੀ ਗੱਲ ਸੁਣੋ ਤੇ ਗੁਰੂ ਦੀ ਗੱਲ ਮੰਨੀਏ। ਇਤਨੀ ਹਾਜ਼ਰੀ ਕਰੋ ਪ੍ਰਵਾਨ। ਸਮੁੱਚੀਆਂ ਗੁਰਸਿੱਖ ਸੰਗਤਾਂ ਵੱਲੋਂ ਬਾਬਾ ਅਕਬਰ ਸਿੰਘ ਜੀ ਪ੍ਰਧਾਨ ਸਾਹਿਬ, ਉਹਨਾਂ ਵੱਲੋਂ ਵੀ ਬਹੁਤ ਸਾਰਾ ਮਾਣ ਤੇ ਪਿਆਰ ਸਤਿਕਾਰ ਆਇਆ ਹੈ। ਵਾਹਿਗੁਰੂ ਚੜ੍ਹਦੀ ਕਲਾ ਚ ਰੱਖਣ, ਹਰ ਮੈਦਾਨ ਫਤਿਹ ਬਖਸ਼ਣ, ਗੁਰਸਿੱਖੀ ਵਾਲਾ ਜੀਵਨ ਬਖਸ਼ ਕਰੇ ਪਾਤਸ਼ਾਹ। ਇਤਨੀ ਹਾਜ਼ਰੀ ਕਰੋ ਪ੍ਰਵਾਨ। ਅਗਲਾ ਪ੍ਰੋਗਰਾਮ ਸਕੱਤਰ ਸਾਹਿਬ ਤੋਂ ਸਰਵਣ ਕਰੋ ਜੀ। ਗੱਜ ਵੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।